ਰਾਤ ਆਪਦਾ ਇਹ ਬੱਚਿਆਂ ਦਾ ਤੇ ਆਪਦਾ ਕਤਲ ਕਰ
ਪੰਜਾਬ 'ਚ ਰੌਂਗਟੇ ਖੜ੍ਹੇ ਕਰਦੀ ਵੱਡੀ ਘਟਨਾ, ਹੱਸਦੇ ਵਸਦੇ ਪਰਿਵਾਰ ਦੀਆਂ ਘਰ 'ਚੋਂ ਮਿਲੀਆਂ ਲਾਸ਼ਾਂ, ਦੋ ਬੱਚੀਆਂ ਤੇ ਪਤੀ ਪਤਨੀ ਦੀ ਮੌਤ। ਪੰਜਾਬ 'ਚ ਦਿਲ ਦਹਿਲਾ ਦੇਣ ਵਾਲੀ, ਰੌਂਗਟੇ ਖੜ੍ਹੇ ਕਰਦੀ ਵੱਡੀ ਘਟਨਾ ਵਾਪਰ ਚੁੱਕੀ ਹੈ। ਇੱਕ ਪੂਰੇ ਪਰਿਵਾਰ ਦੀਆਂ ਘਰ 'ਚੋਂ ਲਾਸ਼ਾਂ ਮਿਲੀਆਂ ਨੇ।
ਮਾਮਲਾ ਜੀ ਆਪਣੇ ਹਰਮਨ ਨਗਰ ਦੇ ਵਿੱਚ ਚਾਰ ਮਰਡਰ ਹੋਏ ਆ। ਆਪਣਾ ਪਤਾ ਨਹੀਂ ਲੱਗਾ ਵੀ ਕੀ ਕਾਰਨ ਆ। ਇਹ ਤਾਂ ਸਾਢੇ ਕੁ ਦਸ ਵਜੇ ਅੰਦਾਜ਼ਾ।
ਦੋ ਬੱਚੀਆਂ ਅਤੇ ਪਤੀ ਪਤਨੀ ਦੀਆਂ। ਜਾਣਕਾਰੀ ਮੁਤਾਬਕ ਸ਼ਖਸ ਵੱਲੋਂ ਪਹਿਲਾਂ ਆਪਣੀ ਦੋਵੇਂ ਬੱਚੀਆਂ ਤੇ ਪਤਨੀ ਨੂੰ ਗੋਲੀਆਂ ਮਾਰ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਹੈ। ਫਿਰ ਖੁਦ ਨੂੰ ਵੀ ਸ਼ਖਸ ਵੱਲੋਂ ਗੋਲੀ ਮਾਰ ਖਤਮ ਕੀਤਾ ਗਿਆ ਹੈ। ਜਾਣਕਾਰੀ ਮੁਤਾਬਕ ਸਵੇਰੇ ਜਦੋਂ ਇਲਾਕਾ ਵਾਸੀਆਂ ਨੇ ਦੇਖਿਆ ਕਿ ਪਰਿਵਾਰ ਦਾ ਕੋਈ ਵੀ ਜੀਅ ਘਰ ਚੋਂ ਬਾਹਰ ਨਹੀਂ ਨਿਕਲਿਆ ਤਾਂ ਲੋਕਾਂ ਨੂੰ ਸ਼ੱਕ ਹੋਇਆ ਸੀ ਕਿ ਕੋਈ ਘਟਨਾ ਵਾਪਰ ਚੁੱਕੀ ਹੈ, ਜਿਸ ਤੋਂ ਬਾਅਦ ਪੁਲਿਸ ਦੀ ਮਦਦ ਨਾਲ ਜਦੋਂ ਘਰ ਦਾ ਦਰਵਾਜ਼ਾ ਤੋੜ
ਤੇ ਹਨਾ ਗੁਆਂਢੀਆਂ ਨੂੰ ਨਹੀਂ ਪਤਾ ਲੱਗਾ, ਉੱਪਰ ਛੱਤ ਤੇ ਕਿਰਾਏਦਾਰ ਬੈਠੇ ਉਹਨਾਂ ਨੂੰ ਨਹੀਂ ਪਤਾ ਲੱਗਾ।
ਕਿੰਨੇ ਜਣੇ ਡੈਥ ਹੋ ਗਈ?
ਚਾਰ ਜਣਿਆਂ ਦੀ, ਦੋ ਬੱਚੀਆਂ ਜੀ, ਇੱਕ ਪੰਜ ਸਾਲ ਦੀ, ਇੱਕ ਦਸ ਸਾਲ ਦੀ ਹੈ, ਇੱਕ ਇਹਨਾਂ ਦੀ ਵਾਈਫ ਹੈ, ਇੱਕ ਇਹਨਾਂ ਨੇ ਆਪ।
ਕੋਈ ਕਾਰਨ ਦਾ?
ਮਤਲਬ ਵਧੀਆ ਬੰਦਾ, ਸਾਰਿਆਂ ਨਾਲ ਹੱਸਦਾ ਖੇਡਦਾ, ਵਧੀਆ ਮਿਲਦਾ ਹਨਾ, ਕੋਈ ਐਵੇਂ ਦੀ ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਬਹੁਤ ਵਧੀਆ ਨੇਚਰ ਦਾ ਬੰਦਾ, ਸਾਰਿਆਂ ਨੂੰ ਹੱਸ ਖੇਡ ਕੇ ਬੁਲਾਉਂਦਾ, ਕੋਈ ਕਦੀ ਕਿਸੇ ਨਾਲ ਕੋਈ ਲੜਾਈ ਝਗੜੇ ਵਾਲੀ ਨਾ ਅਸੀਂ ਗੱਲ ਸੁਣੀ ਨਾ ਬਾਤ ਹਨਾ, ਪਰ।
ਅੰਦਰ ਦਾਖਲ ਹੋਏ ਤਾਂ ਹਰ ਇੱਕ ਦੇਖਣ ਵਾਲੇ ਦੇ ਰੌਂਗਟੇ ਖੜ੍ਹੇ ਹੋ ਗਏ, ਕਿਉਂਕਿ ਕਮਰੇ 'ਚ ਪਰਿਵਾਰ ਦੇ ਚਾਰੇ ਜੀਆਂ ਦੀ ਲਾਸ਼ਾਂ ਪਈਆਂ ਸਨ। ਇਹ ਵੱਡੀ ਘਟਨਾ ਫਿਰੋਜ਼ਪੁਰ ਤੋਂ ਸਾਹਮਣੇ ਆਈ ਹੈ, ਜਿਸ ਨੇ ਪੂਰੇ ਪੰਜਾਬ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਇਸ ਵਾਰਦਾਤ ਦੀ ਜਾਣਕਾਰੀ ਮਿਲਦੇ ਹੀ ਮੌਕੇ ਤੇ ਪੁਲਿਸ ਪਹੁੰਚ ਚੁੱਕੀ ਹੈ। ਪੁਲਿਸ ਨੇ ਮਾਮਲਾ ਦਰਜ ਕਰ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਜਿਹੜਾ ਹੈਗਾ ਆਪਣੇ ਪਰਿਵਾਰ ਸਮੇਤ ਰਹਿੰਦਾ ਸੀ। ਰਾਤ ਉਹ ਆਇਆ ਹੈ, ਉਸ ਤੋਂ ਬਾਅਦ ਉਹ- ਉਹਦੇ ਕੋਲ ਰਿਵਾਲਵਰ ਹੈਗਾ ਸੀ ਆਪਣਾ। ਰਿਵਾਲਵਰ ਦੇ ਨਾਲ ਉਹਨੇ ਆਪਣੇ ਬੱਚਿਆਂ ਨੂੰ, ਵਾਈਫ ਤੇ ਆਪ ਸੁਸਾਈਡ ਕਰ ਲਿਆ। ਇਹ ਜਿਹੜੀ ਪ੍ਰੀਲਿਮਿਨਰੀ ਸਟੇਜ ਤੇ ਇਹ ਗੱਲ ਸਾਹਮਣੇ ਆਈ ਹੈ। ਜਿਹੜੇ ਗੁਆਂਢੀ ਹੈਗੇ ਨੇ ਇਹਨਾਂ ਦੇ, ਉਹਨਾਂ ਨੇ ਦਰਵਾਜ਼ਾ ਸਵੇਰੇ ਖੋਲ੍ਹਿਆ। ਜਿਹੜੀ ਮੇਡ ਕੰਮ ਵਾਲੀ ਆਈ, ਉਹਨੇ ਦਰਵਾਜ਼ਾ ਨਹੀਂ ਖੋਲ੍ਹਿਆ। ਫਿਰ ਉਸ ਤੋਂ ਬਾਅਦ ਜਿਹੜੇ ਉੱਪਰ ਕਿਰਾਏ ਤੇ ਰਹਿੰਦੇ ਨੇ, ਇਹਨਾਂ ਦੀ ਲੜਕੀ ਹੈਗੀ ਜਿਹੜੀ, ਉਹ ਥੱਲੇ ਆਏ। ਫਿਰ ਸਾਹਮਣੇ ਵਾਲੇ ਆਏ, ਉਹਨਾਂ ਨੇ ਦਰਵਾਜ਼ਾ ਖੋਲ੍ਹ ਕੇ ਦੇਖਿਆ ਤੇ ਬੈੱਡ ਦੇ ਵਿੱਚ ਜਿਹੜੀ ਹੈਗੀ ਚਾਰੋਂ ਬੰਦਿਆਂ ਦੀ ਡੈਥ ਹੋਈ ਹੋਈ ਸੀ। ਸੋ ਅਸੀਂ ਜਿਹੜੀ ਬਣਦੀ ਕਾਰਵਾਈ ਕਰ ਰਹੇ ਹਾਂ।